ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਵਗੰਧਾਰੀ ਮਹੱਲਾ ਪੰਜਵਾਂ। ਦੇਵਗੰਧਾਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦਾ ਹੁਕਮਨਾਮਾ ਅੰਗ ਨੰਬਰ ਪੰਜ ਸੌ ਤੇਤੀ ਤੇ ਸੁਭਾਇਮਾਨ ਅਕਾਲ ਪੁਰਖ ਇੱਕ ਹੈ। ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਹੈ, ਬਖਸ਼ਿਸ਼ ਕਰਦੇ ਹਨ। ਆਪਣੇ ਸਤਿਗੁਰ ਪੈ ਬਿਨੋ ਕਹਿਆ, ਸਾਹਿਬ ਕਹਿੰਦੇ ਮੈਂ ਆਪਣਾ ਦੁੱਖ ਸੁੱਖ ਉਸ ਪਰਮਾਤਮਾ ਨੂੰ ਹੀ ਦੱਸਿਆ ਹੈ ਤੇ ਅਰਦਾਸ ਦੇ ਰਾਹੀਂ ਉਸ ਪਰਮਾਤਮਾ ਦੇ ਅੱਗੇ ਹਰ ਇੱਕ ਮੰਗ ਰੱਖੀ ਹੈ ਤੇ ਹਰ ਇੱਕ ਗੱਲ ਮੈਂ ਆਪਣੇ ਪਰਮਾਤਮਾ ਦੇ ਨਾਲ ਕੀਤੀ ਹੈ ਅਰਦਾਸ ਦੇ ਰਾਹੀਂ। ਭਏ ਕਿਰਪਾਲ ਦਿਆਲ ਦੁਖ ਭੰਜਨ, ਮੇਰਾ ਸਗਲ ਅੰਦੇਸਰਾ ਗਿਆ। ਉਹ ਪਰਮਾਤਮਾ ਨੇ ਮੇਰੀ ਬੇਨਤੀ ਨੂੰ ਸੁਣਿਆ। ਭਏ ਕਿਰਪਾਲ ਦਿਆਲ ਦੁਖ ਭੰਜਨ, ਦੁੱਖਾਂ ਨੂੰ ਦੂਰ ਕਰਨ ਵਾਲੇ, ਮੇਰਾ ਸਗਲ ਅੰਦੇਸਰਾ ਗਿਆ, ਮੇਰੇ ਮਨ ਦੇ ਸਾਰੇ ਦੁੱਖ ਸਾਰੇ ਸੰਸੇ ਖਤਮ ਹੋ ਗਏ। ਰਹਾਉ ਹਮ ਪਾਪੀ ਪਾਖੰਡੀ ਲੋਭੀ, ਹਮਰਾ ਗੁਣ ਅਵਗੁਣ ਸਭ ਸਹਿਆ। ਸਾਹਿਬ ਕਹਿੰਦੇ ਹੇ ਪ੍ਰਮਾਤਮਾ, ਅਸੀਂ ਮਨ ਕਰਕੇ ਪਾਪ ਕਰਦੇ ਹਾਂ, ਵਹਿਮਾਂ ਭਰਮਾਂ ਕਰਕੇ ਪਖੰਡ ਕਰਦੇ ਹਾਂ, ਲਾਲਚ ਕਰਦੇ ਹਾਂ। ਹਮਰਾ ਗੁਣ ਅਵਗੁਣ ਸਭ ਸਹਿਆ, ਆਪ ਜੀ ਨੇ ਮੇਰੇ ਸਾਰੇ ਔਗਣਾਂ ਨੂੰ ਢੱਕ ਦਿੱਤਾ, ਪਰਦਾ ਪਾ ਦਿੱਤਾ। ਕਰ ਮਸਤਕ ਧਾਰ ਸਾਜ ਨਿਵਾਜੇ, ਮੂਏ ਦੁਸ਼ਟ ਜੋ ਖਾਇਆ। ਜਦੋਂ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਆਪਣਾ ਮਸਤਕ ਰੱਖਿਆ, ਮੇਰੇ ਸਾਰੇ ਔਗਣ ਆਪ ਜੀ ਨੇ ਦੂਰ ਕਰ ਦਿੱਤੇ ਤੇ ਮੈਨੂੰ ਗਰੀਬ ਨੂੰ ਨਿਵਾਜਿਆ ਤੇ ਮੇਰੇ ਮਨ ਦੇ ਅੰਦਰ ਜਿਹੜੇ ਵਿਕਾਰ ਸਨ, ਦੁਸ਼ਟ ਸਨ, ਚੋਰ ਸਨ, ਉਹ ਸਾਰੇ ਹੀ ਮੇਰੇ ਹਿਰਦੇ ਰੂਪੀ ਘਰ ਨੂੰ ਛੱਡ ਕੇ ਚਲੇ ਗਏ। ਪਰਉਪਕਾਰੀ ਸਰਬ ਸਦਾਰੀ ਸਫਲ ਦਰਸ਼ਨ ਸਹਿਜਿਆ। ਉਹ ਪਰਮਾਤਮਾ ਹਮੇਸ਼ਾ ਹੀ ਪਰ ਉਪਕਾਰ ਕਰਦਾ ਹੈ, ਉਹਦੇ ਦਰਸ਼ਨ ਹੋ ਜਾਣ ਤੇ ਜੀਵਨ ਸਫਲ ਹੋ ਜਾਂਦਾ ਹੈ। ਕਹੋ ਨਾਨਕ ਨਿਰਗੁਣ ਕੋ ਦਾਤਾ, ਚਰਨ ਕਮਲ ਉਰ ਧਰਿਆ। ਦਾਸ ਨਾਨਕ ਆਖਦਾ ਹੈ ਕਿ ਉਹ ਪਰਮਾਤਮਾ ਨਿਰਗੁਣਿਆਂ ਦਾ ਦਾਤਾ ਹੈ, ਨਿਰਗੁਣ ਵਾਲਿਆਂ ਨੂੰ ਗੁਣ ਬਖਸ਼ਿਸ਼ ਕਰਦਾ ਹੈ ਤੇ ਚਰਨ ਕਮਲ ਉਰ ਧਰਿਆ। ਮੈਂ ਸ਼ਬਦ ਰੂਪੀ ਚਰਨਾਂ ਕਮਲਾਂ ਦੇ ਉੱਤੇ ਆਪਣੇ ਹਿਰਦੇ ਰੂਪੀ ਸਿਰ ਨੂੰ ਟਿਕਾ ਦਿੱਤਾ ਹੈ ਤੇ ਮੇਰੇ ਅੰਦਰੋਂ ਔਗਣ ਖਤਮ ਹੋ ਗਏ ਤੇ ਗੁਰੂ ਦੀ ਮੱਤ ਰੂਪੀ ਗੁਣ ਪੈਦਾ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।